ਅੱਛਾ ਲੱਕੀ ਜੀ, ਇੱਕ ਚੀਜ਼ ਹੋਰ ਆਮ ਲੋਕਾਂ ਦੇ ਵਿੱਚ ਖਾਸ ਤੌਰ ਤੇ ਚਰਚਾ ਰਹਿੰਦੀ ਹੈ ਕਿ ਜਿਹੜਾ ਇੱਕ ਬਿਲਡਰ ਹੈ ਜਾਂ ਇੱਕ ਡੀਲਰ ਹੈ, ਉਹ ਬਿਲਡਿੰਗ ਬਣਾਉਂਦਾ, ਉਹਦੇ ਵਿੱਚ ਮਟੀਰੀਅਲ ਬਹੁਤ ਮਾੜਾ ਹੁੰਦਾ। ਕਹਿੰਦੇ ਵੀ ਬਹੁਤ ਸਾਰੀਆਂ ਕੰਧਾਂ ਦੇ ਵਿੱਚ ਵੀ ਮਾੜਾ ਮਟੀਰੀਅਲ ਹੈ ਜਾਂ ਜਿਹੜਾ ਲੱਗਿਆ ਹੁੰਦਾ ਉਹ ਬਹੁਤ ਮਾੜਾ ਮਟੀਰੀਅਲ ਹੈ, ਤੇ ਇੱਕ ਜਿਹੜੀ ਚੀਜ਼ ਚਾਲੀ ਪੰਜਾਹ ਲੱਖ ਦੀ ਬਣ ਜਾਂਦੀ ਹੈ, ਉਹਦੀ ਡਿਮਾਂਡ ਅੱਸੀ ਨੱਬੇ ਲੱਖ ਰੁਪਏ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੀਤੀ ਜਾਂਦੀ ਹੈ। ਉਹ ਉਹਦਾ ਜ਼ਰੂਰ ਜਾਣਕਾਰੀ ਦਿਓ ਉਹਦੇ ਬਾਰੇ।
ਸਰ, ਇਹਦੇ ਬਾਰੇ ਅਸੀਂ ਸਰਕਾਰ ਨੂੰ ਵੀ ਇੱਕ ਰਿਕੁਐਸਟ ਕਰਾਂ ਤੁਹਾਡੇ ਚੈਨਲ ਮਾਧਿਅਮ ਤੇ ਕਿ ਇੱਕ ਕੈਪਿੰਗ ਫਿਕਸ ਹੋਣੀ ਚਾਹੀਦੀ ਹੈ ਵੀ ਇੰਨਾ ਕੁ ਮਾਰਜਨ ਲੈਣਾ ਚਾਹੀਦਾ, ਇਸ ਤੋਂ ਜ਼ਿਆਦਾ ਮਾਰਜਨ ਨਹੀਂ ਲੈਣਾ ਚਾਹੀਦਾ, ਕਿਉਂਕਿ ਦੇਖੋ, ਔਰ ਸਪੈਸੀਫਾਈ ਹੋਣਾ ਚਾਹੀਦਾ ਵੀ ਇਹ ਮਟੀਰੀਅਲ ਲੱਗਣਾ ਚਾਹੀਦਾ, ਇਹ ਮਟੀਰੀਅਲ ਨਹੀਂ ਲੱਗਦਾ। ਕੋਈ ਸਪੈਸੀਫਿਕੇਸ਼ਨਸ ਨਹੀਂ ਹੈਗੀਆਂ ਵੀ ਇਹ ਮਟੀਰੀਅਲ ਲੱਗਣਾ ਚਾਹੀਦਾ, ਤੇ ਇੱਕ ਸਪੈਸੀਫਿਕੇਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਇਹ ਮਟੀਰੀਅਲ ਲੱਗੇ, ਇਸ ਤੋਂ ਘੱਟ ਨਾ ਲੱਗੇ, ਤਾਂ ਕਿ ਇੱਕ ਆਮ ਇਨਸਾਨ ਹੈ ਉਸ ਨੂੰ ਠੱਗਿਆ ਨਾ ਜਾ ਸਕੇ। ਇਹ ਸਾਡੀ ਕੁਝ ਲੂਪ ਹੋਲ ਸਾਡੇ ਜਿਹੜੇ ਹੈਗੇ ਆ, ਜਿਹੜੇ ਕਿ ਆਮ ਬੰਦਿਆਂ ਨੂੰ ਨੁਕਸਾਨ ਪਹੁੰਚਾ ਰਹੇ ਆ।
ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਤਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਹੈ, ਹੈਲਪਫੁਲ ਕਿਸ ਤਰ੍ਹਾਂ ਤੁਹਾਡੇ, ਤੁਸੀਂ ਅਟੈਚ ਕਿਸ ਤਰ੍ਹਾਂ ਹੋ ਸਰਕਾਰ ਦੇ ਨਾਲ?
ਸਰ, ਅਸੀਂ ਸਰਕਾਰ ਨੂੰ ਪਹਿਲੇ ਵੀ ਕਿਹਾ, ਹੁਣ ਵੀ ਅਸੀਂ ਸਰਕਾਰ ਤੁਹਾਡੇ ਚੈਨਲ ਮਾਧਿਅਮ ਕਹਿ ਰਹੇ ਹਾਂ ਅਸੀਂ ਕਿ ਸਰਕਾਰ ਨੂੰ ਇੱਕ ਕੈਪਿੰਗ ਲਾਉਣੀ ਚਾਹੀਦੀ ਹੈ ਕਿ ਇਨ ਇਹ ਤੁਹਾਡੇ ਪ੍ਰਾਪਰਟੀ ਕਾਸਟ ਹੈ, ਇਹ ਫਲੈਟ ਦੀ ਕਾਸਟ ਹੈ, ਇਸ ਤੋਂ ਜ਼ਿਆਦਾ ਤੁਸੀਂ ਨਾ ਬਣਾਓ। ਲੇਕਿਨ ਸਰਕਾਰ ਉਹ ਲਗਾ ਨਹੀਂ ਸਕਦੀ ਕਿਉਂਕਿ ਇੰਡੀਪੈਂਡੈਂਟ ਕੰਮ ਹੈ। ਤਾਂ ਸਰਕਾਰ ਨੂੰ ਇਹ ਲਗਾਉਣਾ ਚਾਹੀਦਾ, ਮਿਨੀਮਮ ਇਹ ਮਟੀਰੀਅਲ ਲਗਾਉਣਾ ਚਾਹੀਦਾ, ਮਟੀਰੀਅਲ ਨੂੰ ਇੱਕ ਸਪੈਸੀਫਾਈ ਕਰਦੇ ਵੀ ਇਹ ਸਪੈਸੀਫਿਕੇਸ਼ਨ ਤੋਂ ਘੱਟ ਤੁਹਾਡਾ ਮਕਾਨ ਨਹੀਂ ਬਣੇਗਾ ਐਟਲੀਸਟ, ਤਾਂ ਕਿ ਦੇਖੋ, ਜਦ ਇੱਕ ਬੰਦਾ ਵੀਹ ਸਾਲ ਦਾ ਲੋਨ ਲੈਂਦਾ, ਪੱਚੀ ਸਾਲ ਦਾ ਲੋਨ ਲੈਂਦਾ ਉਹ, ਤੇ ਇਹ ਨਾ ਹੋਵੇ ਪੱਚੀ ਸਾਲ ਤੋਂ ਪਹਿਲੇ ਉਹ ਬਿਲਡਿੰਗ ਖਤਮ ਹੋ ਜਾਏ। ਵੈਸੇ ਤਾਂ ਨੋਰਮਸ ਹੈਗੀਆਂ ਗਵਰਨਮੈਂਟ ਦੀਆਂ ਵੀ ਇਹ ਮਟੀਰੀਅਲਸ ਹੈਗੀਆਂ, ਇਹ ਹਾਈਟ ਹੈ, ਇਹ ਨੋਰਮਸ ਹੈਗੀਆਂ, ਪਰ ਮਟੀਰੀਅਲ ਨੂੰ ਲੈ ਕੇ ਸਪੈਸੀਫਿਕੇਸ਼ਨ ਨਹੀਂ ਹੈ। ਤੇ ਅਸੀਂ ਬਿਲਡਿੰਗ ਮਟੀਰੀਅਲ ਨੂੰ ਲੈ ਕੇ ਵੀ ਸਪੈਸੀਫਿਕੇਸ਼ਨ ਚਾਹੁੰਦੇ ਹਾਂ ਵੀ ਬਿਲਡਿੰਗ ਸਪੈਸੀਫਿਕੇਸ਼ਨ ਹੋਣੀ ਚਾਹੀਦੀ ਵੀ ਉਸ ਹਿਸਾਬ ਨਾਲ ਬਿਲਡਿੰਗ ਬਣੇ।
ਅੱਛਾ, ਜਿਹੜੀਆਂ ਇਹ ਇਹ ਮੁਸ਼ਕਲਾਂ ਸੀ ਜਿਹੜੀਆਂ ਆਮ ਬੰਦੇ ਦੀਆਂ, ਬਤੌਰ ਜੇ ਤੁਸੀਂ ਲਾ ਲਓ ਕਿ ਕੋਈ ਬਿਲਡਿੰਗ ਤਿਆਰ ਕਰਦੇ ਹੋ ਤਾਂ ਤੁਹਾਨੂੰ ਕੀ ਕੀ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ?
ਨਹੀਂ, ਸਾਨੂੰ ਕੋਈ ਐਸੀ ਐਸ ਸਪੈਸੀਫਿਕੇਸ਼ਨ ਸਰਕਾਰ ਵੱਲੋਂ ਤਾਂ ਕੋਈ ਦਿੱਕਤ ਨਹੀਂ ਆਉਂਦੀ। ਬਿਲਡਰ ਜਿਹੜੇ ਅੱਛੇ ਬਿਲਡਰ ਅੱਛੀ ਡਿਵੈਲਪਮੈਂਟ ਕਰ ਰਹੇ ਆ ਉਹ ਤੇ ਅੱਛਾ ਬਣਾ ਰਹੇ ਆ, ਅਸੀਂ ਤਾਂ ਅੱਛੇ ਬਿਲਡਰ ਨਾਲ ਕੰਮ ਕਰ ਰਹੇ ਹਾਂ ਤੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ ਸਾਨੂੰ ਕੋਈ।
ਓਕੇ, ਤੇ ਜਿਨ੍ਹਾਂ ਨੇ ਮੰਨ ਲਓ ਕਿ ਜਿਹੜੀ ਪ੍ਰਾਪਰਟੀ ਹੈ ਜੀ, ਤੇ ਪ੍ਰਾਪਰਟੀ ਲੈਣ ਤੋਂ ਪਹਿਲਾਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜਾ ਬਦਲਾਅ ਆਉਂਦਾ ਰਹਿੰਦਾ ਸਮੇਂ-ਸਮੇਂ ਤੇ, ਹਰ ਚੀਜ਼ ਦੇ ਵਿੱਚ ਬਦਲਾਅ ਆਉਂਦਾ ਰਹਿੰਦਾ, ਤਾਂ ਤਾਂ ਉਸ ਬਦਲਾਅ ਬਾਰੇ, ਨਿਯਮਾਂ ਦੇ ਬਦਲਾਅ ਬਾਰੇ ਉਹ ਆਮ ਬੰਦੇ ਨੂੰ ਕਿਸ ਤਰ੍ਹਾਂ ਪਤਾ ਲੱਗ ਸਕਦਾ ਜੀ?
ਦੇਖੋ, ਪਹਿਲੇ ਤਾਂ ਕੋਈ ਵੀ ਚੀਜ਼ ਤੁਸੀਂ ਬਾਏ ਕਰਨੀ ਹੈ ਨਾ, ਤੁਸੀਂ ਉੱਥੇ ਦੀ ਲੋਕਲ ਅਥਾਰਟੀ ਕੋਲ ਜਾਓ।
ਜੀ।
ਲੋਕਲ ਅਥਾਰਟੀ ਕੋਲ ਜਾ ਕੇ ਉੱਥੋਂ ਪੁੱਛੋ ਵੀ ਇਹ ਇਹ ਕੀ ਨੋਰਮਸ ਹੈਗੇ ਤੁਹਾਡੇ। ਫਿਰ ਬਿਲਡਰ ਨੂੰ ਜਾ ਕੇ ਕੁਐਸਚਨ ਕਰੋ ਕਿ ਤੁਸੀਂ ਨੋਰਮਸ ਪੂਰੇ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਪ੍ਰਾਪਰਟੀ ਪਰਚੇਜ਼ ਕਰ ਲਓ।
ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਜੀ।
Thank you.
ਇਹ ਸਨ ਸਾਡੇ ਨਾਲ ਸੁਰਿੰਦਰ ਸਿੰਘ ਲੱਕੀ ਜੀ, ਜਿਨ੍ਹਾਂ ਨੇ ਪ੍ਰਾਪਰਟੀ ਦੇ ਬਾਰੇ ਬਹੁਤ ਸਾਰੇ ਸਵਾਲਾਂ ਦੇ ਆਪਣੇ ਤਜਰਬੇ ਦੇ ਵਿੱਚੋਂ ਜਵਾਬ ਦਿੱਤੇ ਨੇ। ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਿਸ ਤਰ੍ਹਾਂ ਲੱਗੀ ਹੈ, ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਸਾਂਝੀ ਕਰਨਾ। ਹੋਰ ਗੱਲਬਾਤ ਦੇ ਨਾਲ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਜਲਦ ਮੁਲਾਕਾਤ ਹੋਵੇਗੀ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।